ਸਾਹਿਬ, ਅੱਜ ਆਪਾਂ ਨਵੀਂ ਲੋਕੇਸ਼ਨ ਤੇ ਨਹੀਂ ਜਾਣਾ?
ਹਾਂਜੀ ਹਾਂਜੀ, ਜ਼ਰੂਰ ਜਾਣਾ, ਜ਼ਰੂਰ ਜਾਣਾ। ਹਾਂਜੀ YouTube family, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਅੱਜ ਆਪਾਂ ਜਾ ਰਹੇ ਹਾਂ ਗੁਰਦੁਆਰਾ Manji sahib. ਸੋ ਤੁਹਾਨੂੰ ਉੱਥੇ ਦਾ ਪੂਰਾ ਇਤਿਹਾਸ ਦੱਸਾਂਗੇ। ਸੋ ਅੱਜ ਅਸੀਂ ਪਹਿਲੀ ਲੇਟ ਹੋ ਚੁੱਕੇ ਹਾਂ। ਸੋ ਨਵੀਂ ਲੋਕੇਸ਼ਨ ਤੇ ਜਾਣ ਲਈ ਮੈਂ ਫਟਾਫਟ ਹੋ ਜਾਵਾਂ ਰੈਡੀ। ਸੋ ਉੱਠੀਏ, ਉੱਠ ਕੇ ਰੈਡੀ ਹੋਈਏ, ਨਹਾ ਕੇ ਅਸੀਂ ਚੱਲੀਏ ਫਟਾਫਟ।
ਸੈਣੀ ਸਾਹਿਬ ਨਹਾ ਲਏ ਨੇ, ਮੈਂ ਦੇਖਦੇ ਹਾਂ। ਤੇ ਸੈਣੀ ਸਾਹਿਬ, ਸੈਣੀ ਸਾਹਿਬ ਜੀ, ਤੇ ਦੇਖੋ ਗਾਇਸ, ਸੈਣੀ ਸਾਹਿਬ ਨਹਾ ਲਏ ਨੇ।
ਸੋ ਗਾਇਸ, ਠੰਡ ਬਹੁਤ ਆ। ਸੋ
ਤੇ ਹੁਣ ਵੀਰਾ ਹੋਰ ਰੈਡੀ ਹੋਏਗੇ, ਥੋੜੇ ਜਿਹੇ ਪਰਫਿਊਮ ਲਗਾਣਗੇ ਤੇ ਜੁੱਤੀ ਜੁੱਤੀ ਪਾਣਗੇ ਨਾਲੇ।
ਸਤਿ ਸ਼੍ਰੀ ਅਕਾਲ ਆਡੀਅੰਸ ਨੂੰ। ਸੋ ਜਿੰਨੇ ਵੀ YouTube ਤੇ ਮੈਨੂੰ ਦੇਖ ਰਹੇ ਨੇ, ਸੋ ਆਪਾਂ ਨਹਾ ਕੇ ਹੁਣ ਤਿਆਰ ਹੋ ਚੁੱਕੇ ਹਾਂ। ਥੋੜ੍ਹਾ ਜਿਹਾ ਵਾਲਾਂ ਬੁਲਾਂ ਤੇ ਕਰਾਂਗੇ, ਥੋੜ੍ਹਾ ਤਿਆਰ ਹੋਵਾਂਗੇ, ਫਿਰ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਹੈਲੋ ਗਾਇਸ, ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਸੈਣੀ। ਸੋ ਅੱਜ ਦੀ ਵਲੋਗ ਦੇ ਵਿੱਚ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ Manji sahib ਗੁਰਦੁਆਰਾ, ਜੋ ਆਲਮਗੀਰ ਦੇ ਪਿੰਡ ਵਿੱਚ ਸਥਿਤ ਹੈ। ਉੱਥੇ ਦਾ ਪੂਰਾ ਤੁਹਾਨੂੰ ਇਤਿਹਾਸ ਦੱਸਾਂਗੇ, ਉੱਥੋਂ ਦੀ ਪੂਰੀ ਜਾਣਕਾਰੀ ਦੱਸਾਂਗੇ, ਪੂਰਾ ਗੁਰਦੁਆਰਾ ਦਿਖਾਵਾਂਗੇ। ਸੋ ਅੱਜ ਮੇਰੇ ਇਸ ਵਲੋਗ ਦੇ ਵਿੱਚ ਮੇਰਾ ਛੋਟਾ ਵੀਰ ਨਾਲ ਆ, ਜੋ ਕਿ ਉਸਦਾ ਨਾਮ ਆ ਵੰਸ਼ਦੀਪ ਸਿੰਘ। ਵੰਸ਼ਦੀਪ ਸਿੰਘ, ਆਓ ਆਡੀਅੰਸ ਨੂੰ ਆਪਣਾ ਚਿਹਰਾ ਦਿਖਾਓ।
ਹੈਲੋ ਗਾਇਸ, ਮੈਂ ਵੰਸ਼ਦੀਪ ਸਿੰਘ। ਤੇ ਗਾਇਸ, ਅਸੀਂ ਅੱਜ ਨਿਊ ਲੋਕੇਸ਼ਨ ਤੇ ਜਾ ਰਹੇ ਹਾਂ, ਤੁਹਾਨੂੰ ਵੀਰੇ ਨੇ ਦੱਸ ਦਿੱਤਾ ਹੋਵੇਗਾ। ਤੇ ਹੁਣ ਦੇਖੋ ਗਾਇਸ, ਅਸੀਂ ਨਵੇਂ ਗੁਰਦੁਆਰੇ ਜਾ ਰਹੇ ਹਾਂ ਤੇ ਉੱਥੇ ਤੁਸੀਂ ਦੇਖੋ ਕਿੰਨਾ ਸੋਹਣਾ ਗੁਰਦੁਆਰਾ ਵਾ। ਤੇ ਤੁਸੀਂ ਵੀ ਹੁਣ ਵੀਰੇ ਨੂੰ ਬਹੁਤ ਜ਼ਿਆਦਾ ਸਪੋਰਟ ਕਰੋ ਤੇ ਵੀਰੇ ਨੂੰ ਲਾਈਕ ਸਬਸਕ੍ਰਾਈਬ ਕਰੋ, ਤੇ ਬਸ ਇਹੀ ਬੇਨਤੀ ਹੈ ਮੇਰੀ।
ਸੋ ਦੋਸਤੋ, ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਆਪਣਾ ਹਜੇ ਹਾਊਸ ਆ। ਸੋ ਮਿਲਦੇ ਹਾਂ ਆਪਾਂ ਤੁਹਾਨੂੰ, ਹੁਣ ਆਪਾਂ ਨਿਕਲਦੇ ਹਾਂ ਘਰੋਂ।
ਗਾਇਸ, ਵੀਰ ਜੀ ਗੱਡੀ ਕੱਢ ਰਹੇ ਨੇ ਹੁਣ। ਦੇਖੋ, ਇਹ ਸਾਡਾ ਹਾਊਸ ਆ ਤੇ ਹੁਣ ਦੇਖੋ ਵੀਰ ਜੀ ਗੱਡੀ ਕੱਢ ਰਹੇ ਆ ਤੇ ਇੱਥੇ ਅਸੀਂ ਜਾਵਾਂਗੇ ਹੁਣ ਨਿਊ ਲੋਕੇਸ਼ਨ ਤੇ, ਤੁਹਾਨੂੰ ਦੱਸਿਆ ਹੈ। ਤੇ ਗਾਇਸ, ਅਸੀਂ ਨਿਕਲ ਚੁੱਕੇ ਹਾਂ ਹੁਣ ਲੋਕੇਸ਼ਨ ਲਈ।
ਸੋ ਇਹ ਜਿਹੜਾ ਰਾਹ ਵਾ, ਇਹ ਇਹ ਰਾਹ ਸਿੱਧਾ ਮਲੇਰਕੋਟਲੇ ਤੋਂ ਮਲੇਰਕੋਟਲੇ ਵਾਲੀ ਰੋਡ ਵਾ। ਸੋ ਜਿਹੜਾ ਸਿੱਧਾ ਆਲਮਗੀਰ ਸਾਹਿਬ ਨੂੰ ਜਾਂਦਾ। ਇਹ ਪੁਰਾਣਾ ਰਸਤਾ ਵਾ ਇੱਧਰ ਵਾਲਾ, ਜਿਹੜਾ ਪਿੰਡਾਂ ਪਿੰਡਾਂ ਦੇ ਵਿੱਚੋਂ ਆਲਮਗੀਰ ਸਾਹਿਬ ਗੁਰਦੁਆਰੇ ਜਾਂਦਾ, ਜਿਹੜਾ ਮਲੇਰਕੋਟਲੇ ਰੋਡ ਨਾਲ ਇਸੇ ਰੋਡ ਦੇ ਨਾਲ ਮਿਲ ਜਾਂਦਾ ਦੁਬਾਰਾ। ਆਪਾਂ ਜਾਂਦੇ ਪਿੰਡਾਂ ਵਾਲੇ ਰਸਤੇ ਚੋਂ।
ਹਾਂਜੀ ਦੋਸਤੋ, ਇਹ ਹੈਗਾ ਆਲਮਗੀਰ ਜਾਣ ਦਾ ਪੁਰਾਣਾ ਰਸਤਾ। ਸੋ ਇਹ ਪਿੰਡਾਂ ਵਾਲਾ ਰਸਤਾ ਨੇ। ਇੱਥੇ ਪੰਜਾਬੀ ਜੁੱਤੀਆਂ, ਪਹਿਲਾਂ ਪੰਜਾਬੀ ਜੁੱਤੀਆਂ ਦੀ ਦੁਕਾਨਾਂ ਕੱਚੀਆਂ ਹੁੰਦੀਆਂ ਸੀਗੀਆਂ, ਹੁਣ ਦੇਖੋ ਅਪਡੇਟ ਹੋ ਗਿਆ, ਨਵੀਆਂ ਬਣ ਗਈਆਂ। ਤੇ ਗਾਇਸ, ਇਹ ਜਿਹੜੀ ਇਹ ਜਿਹੜੀ ਰੋਡ ਵਾ, ਇਹ ਹੈਗੀ ਆ ਮਲੇਰਕੋਟਲਾ ਵਾਲੀ ਰੋਡ। ਇਹ ਆਲਮਗੀਰ ਦਾ ਪੁਰਾਣਾ ਰਸਤਾ ਇੱਧਰ ਵਾਲਾ, ਜੋ ਪਿੰਡਾਂ ਦੇ ਵਿੱਚੋਂ ਆਉਂਦਾ ਵਾ। ਤੇ ਇਹ ਮਲੇਰਕੋਟਲਾ ਦੀ ਰੋਡ ਆ ਜੋ ਆਲਮਗੀਰ ਸਾਹਿਬ ਨੂੰ ਜਾਂਦੀ ਆ, ਮੰਜੀ ਸਾਹਿਬ ਗੁਰਦੁਆਰੇ ਨੂੰ ਜਾਂਦੀ ਆ। ਇਹ ਮਲੇਰਕੋਟਲਾ ਵਾਲੀ ਰੋਡ ਆ ਜੀ। ਇਹ ਰੋਡ ਤੋਂ ਅੰਦਰ ਨੂੰ ਆਲਮਗੀਰ ਦਾ ਮੇਨ ਗੇਟ ਆ ਗਿਆ। ਮੇਨ ਗੇਟ ਤੋਂ ਹੁਣ ਆਪਾਂ ਜਾਂਦੇ ਹਾਂ ਸਿੱਧਾ ਆਲਮਗੀਰ ਰਸਤਾ। ਨਾਲੇ ਬੋਲੀ ਚੱਲੀ।
ਗਾਇਸ, ਆ ਦੇਖੋ ਕਿੰਨੀ ਸੋਹਣੀ ਮਾਰਕੀਟ ਆ ਆਲਮਗੀਰ ਦੀ ਤੇ ਆ ਆਲਮਗੀਰ ਦਾ ਰਾਹ ਵਾ। ਦੇਖੋ ਗਾਇਸ, ਕਿੰਨੇ ਲੋਕ ਆਲਮਗੀਰ ਵੱਲ ਜਾਂਦੇ ਨੇ।
ਅੱਜ ਸੰਡੇ ਆ।
ਅੱਜ ਨਾਲੇ ਅੱਜ ਸੰਡੇ ਹੈ ਗਾਇਸ, ਅੱਜ ਅਸੀਂ ਸੰਡੇ ਵਾਲੇ ਦਿਨ ਜਾ ਰਹੇ ਹਾਂ। ਗੱਡੀ ਦੇਖੋ ਗਾਇਸ, ਆ ਪਾਰਕਿੰਗ ਸਟੈਂਡ ਆ, ਮੋਟਰਸਾਈਕਲ, ਸਕੂਟਰ, ਸਾਈਕਲ ਦਾ ਸਟੈਂਡ ਆ। ਦੇਖੋ ਗਾਇਸ।
ਪਾਰਕਿੰਗ ਲਾਉਣ ਤੋਂ ਬਾਅਦ ਮੋਟਰਸਾਈਕਲ, ਹੁਣ ਤੁਹਾਨੂੰ ਆਲਮਗੀਰ ਦੀ ਜੋ ਮੇਨ ਥਿਉੜੀ ਆ ਉਹਦੇ ਦਰਸ਼ਨ ਕਰਾਵਾਂਗੇ। ਸੋ ਪਹਿਲਾਂ ਤੁਸੀਂ ਮਾਰਕੀਟ ਦੇਖ ਲਓ, ਜੋ ਆਲਮਗੀਰ ਦੇ ਬਾਹਰ ਦੁਕਾਨਾਂ ਸਜੀਆਂ ਨੇ। ਲੋਕੀ ਅੱਜ ਸੰਡੇ ਆ, ਬਹੁਤ ਭੀੜ ਅੱਜ। ਦੇਖੋ ਦੁਕਾਨਾਂ ਕਿਵੇਂ ਸਜੀਆਂ ਨੇ। ਲੋਕੀ ਗੱਡੀਆਂ ਭਰ ਭਰ ਕੇ ਮੰਜੀ ਸਾਹਿਬ ਗੁਰਦੁਆਰੇ ਮੱਥਾ ਟੇਕਣ ਆਉਂਦੇ ਨੇ। ਸੋ ਇਸ ਸਥਾਨ ਦੀ ਬਹੁਤ ਮਾਨਤਾ ਵਾ। ਦੇਖੋ ਕਿਵੇਂ ਦੁਕਾਨਾਂ ਸਜੀਆਂ ਨੇ। ਆਲਮਗੀਰ ਸਾਹਿਬ ਆ ਚੁੱਕਿਆ। ਹੈਲੋ ਦੋਸਤੋ, ਇਹ ਆਲਮਗੀਰ ਸਾਹਿਬ ਦਾ ਜੋੜਾ ਘਰ, ਜਿੱਥੇ ਆਪਣੇ ਜੋੜੇ ਜਮ੍ਹਾਂ ਕਰਾ ਕੇ ਤੁਸੀਂ ਅੰਦਰ ਮੱਥਾ ਟੇਕਣ ਜਾ ਸਕਦੇ ਹੋ। ਜੋੜਾ ਘਰ। ਆਲਮਗੀਰ ਸਾਹਿਬ ਦਾ ਜੋੜਾ ਘਰ।
ਸੋ ਇਹ ਜੋੜਾ ਘਰ ਆ ਜੀ, ਉਹ ਗੱਠੜੀ ਘਰ ਆ। ਸੋ ਜੋ ਵੀ ਤੁਸੀਂ ਆਪਣਾ ਸਮਾਨ ਤੁਹਾਡੇ ਕੋਲ ਬੈਗ ਹੋਊਗਾ, ਇਹ ਤੁਸੀਂ ਜਮ੍ਹਾਂ ਕਰਾ ਸਕਦੇ ਹੋ। ਆਓ ਆਪਾਂ ਹੁਣ ਆਪਣਾ ਬੈਗ ਜਮ੍ਹਾਂ ਕਰਾਈਏ। ਵੰਸ਼ ਕੋਲ ਆਪਣਾ ਬੈਗ ਆ, ਵੰਸ਼ ਬੈਗ ਜਮ੍ਹਾਂ ਕਰਾਊਗਾ ਜੋੜਾ ਘਰ ਦੇ ਵਿੱਚ। ਗੱਠੜੀ ਘਰ ਆ ਜੀ, ਗੱਠੜੀ ਘਰ। ਆਪਣਾ ਬੈਗ ਜਮ੍ਹਾਂ ਹੋ ਚੁੱਕਿਆ। ਸੋ ਸਾਨੂੰ ਇਹ ਟੋਕਨ ਮਿਲ ਚੁੱਕਿਆ।
ਜੋੜੇ ਜਮ੍ਹਾਂ ਕਰਾਉਣ ਜਾ ਰਹੇ ਹਾਂ ਜੋੜਾ ਘਰ 'ਚ, ਦੇਖੋ। ਤੇ ਗਾਇਸ ਆ ਟੋਕਨ ਮਿਲਿਆ ਵੀਰ ਜੀ ਨੂੰ ਜੋੜਾ ਘਰ ਦਾ, ਦੇਖ ਲਓ।
ਜੋੜਾ ਘਰ ਤੋਂ ਹੁਣ ਆਪਾਂ ਜਾ ਰਹੇ ਹਾਂ ਮੇਨ ਦਰਬਾਰ ਅੰਦਰ। ਜੋੜਾ ਘਰ ਤੋਂ ਨਿਕਲੇ, ਹੁਣ ਆਪਾਂ ਆਏ ਹਾਂ ਦਰਬਾਰ ਸਾਹਿਬ ਦੇ ਅੰਦਰ। ਆਲਮਗਰ ਆਲਮਗੀਰ ਸਾਹਿਬ ਜੀ ਦੇ ਸੇਵਾਦਾਰ ਜੀ ਖੜੇ ਨੇ, ਸੇਵਾਦਾਰ ਜੀ ਖੜੇ ਨੇ। ਆਪਾਂ ਜਾ ਰਹੇ ਹਾਂ ਅੰਦਰ। ਸੋ ਪ੍ਰਸ਼ਾਸਨ ਵੱਲੋਂ, ਪੰਜਾਬ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਪੰਜਾਬ ਪੁਲਿਸ ਖੜੀ ਆ, ਜੋ ਕਿ ਇੱਥੇ ਦੇਖ ਰੇਖ ਕਰ ਰਹੀ ਆ ਕਿ ਕੋਈ ਦੁਰਘਟਨਾ ਜਾਂ ਕੋਈ ਲੜਾਈ ਝਗੜਾ ਨਾ ਹੋਵੇ ਕਿਸੇ ਨਾਲ। ਸੋ ਆਓ ਤੁਹਾਨੂੰ ਹੁਣ ਮੇਨ ਦਰਬਾਰ ਵੱਲ ਲੈ ਕੇ ਚੱਲੀਏ,
ਬਹੁਤ ਜ਼ਰੂਰੀ ਹੈ।
ਨਾਲੇ ਤੁਹਾਨੂੰ ਮੇਨ ਦਰਬਾਰ ਦਾ ਇਤਿਹਾਸ ਦੱਸਾਂਗੇ ਆਲਮਗੀਰ ਦਾ।
ਨਰ ਨਾਰੀਆਂ ਵਿਕ ਰਹੀਆਂ ਨੇ, ਜਾ ਕੇ ਅਸੀਂ
ਦੇਖੋ ਕਿੰਨਾ ਸੋਹਣਾ ਗੁਰਦੁਆਰਾ
ਕਰਾਉਣੀ।
ਆਲਮ Manji sahib.
ਬਾਦਸ਼ਾਹ ਪੌਣ ਅਸਵਾਰ ਹੋ ਗਏ। ਰੁਹੇਲਖੰਡ ਦੀ ਧਰਤੀ ਤੇ ਇੱਕ ਉੱਚੀ ਜਗ੍ਹਾ ਤੇ ਬਾਲਕ ਦਾ ਰੂਪ ਧਾਰ ਕੇ ਨੀਵੀਂ ਪਾ ਕੇ ਬੈਠ ਗਏ। ਦੇਖਣ ਨੂੰ ਏਦਾਂ ਲੱਗੇ।
ਘਰ ਤੋਂ ਆਏ ਹਾਂ, ਜੋੜਾ ਘਰ ਤੋਂ ਜੋੜੇ ਨੂੰ ਹੱਥ ਲਾਏ ਸੀਗੇ, ਇਸ ਕਰਕੇ ਅਸੀਂ ਹੱਥ ਧੋ ਰਹੇ ਹਾਂ। ਤੇ ਇਸ ਤੋਂ ਬਾਅਦ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਅਸੀਂ ਦੇਗ ਘਰ ਪਹੁੰਚ ਚੁੱਕੇ ਹਾਂ ਮੰਜੀ ਸਾਹਿਬ ਗੁਰਦੁਆਰੇ ਵਿੱਚ। ਸੋ ਇੱਥੋਂ ਹੁਣ ਅਸੀਂ ਦੇਗ ਲਵਾਂਗੇ, ਫਿਰ ਦਰਬਾਰ ਦੇ ਅੰਦਰ ਆਪਾਂ ਮੱਥਾ ਟੇਕਾਂਗੇ। ਆਓ ਦੇਗ ਲਈਏ। ਬਾਬਾ ਜੀ ਵੀਰ। ਲੋ ਜੀ ਸੰਗਤ ਜੀ ਨੂੰ ਹੁਣ ਦੱਸ ਦਈਏ ਦਰਬਾਰ ਸਾਹਿਬ ਦਾ ਇਹ ਮੇਨ ਅੰਦਰ ਦਰਬਾਰ ਆਹ ਦੇਖੋ ਲਿਖਿਆ ਹੋਇਆ, ਦਰਬਾਰ ਅੰਦਰ ਜਰਾਬਾਂ ਪਾ ਕੇ ਸਖਤ ਮਨਾ ਹੈ। ਤੁਸੀਂ ਗੁਰਦੁਆਰੇ ਅੰਦਰ ਨੰਗੇ ਸਿਰ ਜਰਾਬਾਂ ਪਾ ਕੇ ਅੰਦਰ ਨਹੀਂ ਜਾ ਸਕਦੇ, ਜੋ ਕਿ ਸੇਵਾਦਾਰ ਖੜੇ ਨੇ ਇੱਥੇ, ਸੇਵਾਦਾਰ ਰੋਕ ਦੇਣਗੇ ਤੁਹਾਨੂੰ।
ਸੋ ਦੇਖੋ ਕਿੰਨਾ ਸੋਹਣਾ ਇੱਥੇ ਹੱਥ ਧੋ ਕੇ ਤੁਸੀਂ ਪੈਰ ਧੋ ਕੇ ਅੰਦਰ ਜਾ ਸਕਦੇ ਹੋ। ਦੇਖੋ ਕਿੰਨਾ ਸੋਹਣਾ ਕੈਪਚਰ ਕੀਤਾ।
ਉਹਨੇ ਜਦੋਂ ਪੁੱਛਿਆ,
ਹੁਣ ਆਪਣਾ ਵੰਸ਼ ਵੀ ਹੱਥ ਧੋ ਕੇ ਅੰਦਰ ਅਸੀਂ ਹੁਣ ਐਂਟਰੀ ਕਰਾਂਗੇ। ਸੋ ਤੁਹਾਨੂੰ ਗੁਰਦੁਆਰੇ ਦਾ ਇਤਿਹਾਸ ਵੀ ਦੱਸਣਾ ਹੈ।
ਤਾਂ ਰਹੀਲਾ ਖੁੱਲ੍ਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਮੇਨ ਦਰਬਾਰ ਦੇ ਵਿੱਚ ਮੰਜੀ ਸਾਹਿਬ ਦੇ ਪਹੁੰਚ ਚੁੱਕੇ ਹਾਂ। ਇਸ ਪਾਵਨ ਸਥਾਨ ਤੇ ਭਾਈ ਨਗਈਆ ਸਿੰਘ ਜੀ ਨੇ ਦਸਵੇਂ ਪਾਤਸ਼ਾਹ Guru gobind singh ਜੀ ਨੂੰ ਘੋੜਾ ਭੇਟ ਕੀਤਾ ਸੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਮੰਜੀ ਸਾਹਿਬ ਗੁਰਦੁਆਰੇ ਵਿੱਚ ਪਹੁੰਚ ਚੁੱਕੇ ਹਾਂ, ਜੋ ਕਿ ਪਿੰਡ ਆਲਮਗੀਰ ਦੇ ਵਿੱਚ ਹੈ। ਇਹ ਹੈ ਮੇਨ ਦਰਬਾਰ। ਸੋ ਇਸ ਮੇਨ ਦਰਬਾਰ ਦੀ ਤੁਹਾਨੂੰ ਇਤਿਹਾਸ ਦੱਸ ਦਈਏ, ਮੰਜੀ ਸਾਹਿਬ ਗੁਰਦੁਆਰੇ ਦਾ ਇਤਿਹਾਸ ਦੱਸ ਦਈਏ ਤੁਹਾਨੂੰ। ਲੋ ਸੰਗਤ ਜੀ, ਮੰਜੀ ਸਾਹਿਬ ਜੀ ਦਾ ਇਤਿਹਾਸ ਤੁਹਾਡੇ ਸਾਹਮਣੇ ਪੇਸ਼ ਕੀਤਾ ਹੈ, ਜੋ ਕਿ ਤੁਸੀਂ ਪੜ੍ਹ ਸਕਦੇ ਹੋ ਪੰਜਾਬੀ ਤੇ ਇੰਗਲਿਸ਼ ਦੇ ਵਿੱਚ। ਥੋੜਾ ਜਿਹਾ ਆਪਾਂ ਇਸ ਪਾਵਨ ਪਵਿੱਤਰ ਸਥਾਨ ਨੂੰ ਸਾਹਿਬ ਏ ਕਮਾਲ ਸਾਹਿਬ ਸ੍ਰੀ Guru gobind singh ਜੀ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਹੈ। ਗੁਰੂ ਸਾਹਿਬ ਚੌਦਾਂ ਪੋਹ ਸੰਨ ਸਤਾਰਾਂ ਸੌ ਚਾਰ ਈਸਵੀ ਸਤਾਰਾਂ ਸੌ ਇਕਾਹਠ ਬਿਕਰਮੀ ਨੂੰ ਸ੍ਰੀ Anandpur Sahib ਤੋਂ ਸਰ ਸਰਸਾ ਨਦੀ ਚਮਕੌਰ ਸਾਹਿਬ ਦੀਆਂ ਜੰਗ ਜੰਗਾਂ ਯੁੱਧ ਦਾ ਟਕਰਾਅ ਅਤੇ ਫਤਿਹ ਪ੍ਰਾਪਤ ਕਰਦੇ ਹੋਏ ਮਾਛੀਵਾੜਾ ਦੇ ਵਿਖੜੇ ਵਿਹੜੇ ਕਰਕੇ ਪੰਜ ਪਿਆਰਿਆਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਅਨਿੰਨ ਸਿੱਖ, ਭਾਈ ਮਾਨ ਸਿੰਘ, ਭਾਈ ਗਨੀ ਖਾਂ ਅਤੇ ਭਾਈ ਨਬੀ ਖਾਂ ਨਾਲ ਉੱਚ ਦੇ ਪੀਰ ਦੇ ਰੂਪ ਵਿੱਚ ਇੱਥੇ ਪਹੁੰਚੇ ਸਨ। ਸੋ ਸੰਗਤ ਜੀ, ਤੁਹਾਨੂੰ ਦੱਸ ਦਈਏ ਅਸੀਂ ਭੋਰਾ ਸਾਹਿਬ ਵਿੱਚ ਪਹੁੰਚ ਚੁੱਕੇ ਹਾਂ। ਸੋ ਆਓ ਤੁਹਾਨੂੰ ਹੁਣ ਭੋਰਾ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਹਾਂ। ਆਜੋ ਸਾਡੇ ਨਾਲ।
ਲੋ ਸੰਗਤ ਜੀ, ਹੁਣ ਆਪਾਂ ਭੋਰਾ ਸਾਹਿਬ ਜੀ, ਜੋ ਜ਼ਮੀਨ ਦੇ ਹੇਠ ਵੀਹ ਪੱਚੀ ਫੁੱਟ ਥੱਲੇ ਬਣਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਸ਼੍ਰੀ Guru gobind singh ਜੀ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਤੇ ਸੰਗਤ ਜੀ ਮੱਥਾ ਟੇਕਦੇ ਹੋਏ ਔਰ ਕੀਰਤਨ ਚੱਲਦਾ ਹੋਇਆ, ਸੰਗਤ ਜੀ ਕੀਰਤਨ ਸੁਣਦੇ ਹੋਏ।
ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬਹੁਤ ਸ਼ਾਂਤੀ ਰਹਿੰਦੀ ਹੈ ਤੇ ਗੁਰੂ ਜੀ
ਗੁਰਦੁਆਰਾ ਦੇਖੋ ਕਿੰਨਾ ਸੋਹਣਾ ਬਣਿਆ, ਉੱਪਰ ਲਾਈਟਿੰਗ ਔਰ ਪੱਖਾ ਵੱਡਾ ਲੱਗਿਆ।
ਗ੍ਰੰਥ ਸਾਹਿਬ ਜੀ ਪ੍ਰਕਾਸ਼ ਹੈ ਔਰ ਸੰਗਤ ਇੱਥੇ ਬੈਠ ਕਰ ਪਾਠ ਕਰ ਪਾਠ ਕਰਦੀ ਹੈ।
ਸੋ ਸੰਗਤ ਜੀ, ਗੁਰਦੁਆਰਾ ਇਹ ਹਾਲ ਨਵਾਂ ਬਣਿਆ ਹੈ,
ਆਓ ਆਪਾਂ ਹੁਣ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਹਾਂ।
ਬਹੁਤ ਵਧੀਆ ਬਣਾਇਆ ਹੈ ਇਹ ਹਾਲ।
ਮੱਥਾ ਟੇਕ ਕੇ ਆਪਾਂ ਇਹ ਅਰਦਾਸ ਕਰਦੇ ਹਾਂ ਕਿ ਜੋ ਵੀ ਇਹ ਵੀਡੀਓ ਨੂੰ ਦੇਖ ਰਿਹਾ ਹੈ, ਬਾਬਾ ਜੀ ਉਹਨਾਂ ਦੀ ਜ਼ਿੰਦਗੀ ਚੋਂ ਸਾਰੇ ਦੁੱਖ ਪਰੇਸ਼ਾਨੀਆਂ ਕੱਢ ਦੇਣ।
ਸੰਗਤ ਜੀ ਪਾਠ ਸੁਣਦੇ, ਗੁਰਬਾਣੀ ਦਾ ਆਨੰਦ ਮਾਣਦੇ। ਸੰਗਤ ਜੀ, ਅੱਜ ਸੰਡੇ ਕਰਕੇ ਗੁਰਦੁਆਰੇ ਵਿੱਚ ਬਹੁਤ ਭੀੜ ਹੈ। ਸੋ ਗੁਰਬਾਣੀ ਸੰਗਤ ਜੀ ਸੁਣਦੇ ਹੋਏ
ਸੰਗਤ ਸਾਰੀ ਪਾਠ ਕਰ ਰਹੀ ਹੈ, ਤੁਸੀਂ ਦੇਖ ਸਕਦੇ ਹੋ।
ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕ ਕੇ ਜਦੋਂ ਸੰਗਤ ਜੀ ਪਾਠ ਸੁਣਦੇ ਨੇ, ਦੀਵਾਨ ਸੁਣਦੇ ਨੇ, ਤਾਂ ਇੱਕ ਆਨੰਦ ਆਉਂਦਾ ਹੈ।
ਸੰਗਤ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਸਰੋਵਰ ਵੱਲ। ਆਓ ਤੁਹਾਨੂੰ ਸਰੋਵਰ ਦਾ ਇਤਿਹਾਸ ਦੱਸੀਏ, ਤੁਹਾਨੂੰ ਸਰੋਵਰ ਦੇ ਦਰਸ਼ਨ ਕਰਾਉਂਦੇ ਹਾਂ, ਆਜੋ।
ਉਸ ਆਨੰਦ ਨੂੰ ਮਾਣਨ ਲਈ ਸੰਗਤ ਦੀਵਾਨ ਸੁਣਦੇ ਨੇ।
ਸੰਗਤ ਜੀ, ਇੱਥੇ ਅਸੀਂ ਪਹੁੰਚ ਚੁੱਕੇ ਹਾਂ।
ਆਈਫੋਨ ਤੇ ਬਣਾ ਲਓ।
ਗੁਰੂ ਜੀ ਨੇ ਤੀਰ ਮਾਰ ਕੇ ਪਵਿੱਤਰ ਜਲ ਦਾ ਸੋਮਾ ਪ੍ਰਗਟ ਕੀਤਾ ਸੀਗਾ। ਆਓ ਤੁਹਾਨੂੰ ਹੁਣ ਲੈ ਚੱਲਦੇ ਹਾਂ। ਲੋ ਸੰਗਤ ਜੀ, ਸਰੋਵਰ ਤੋਂ ਬਾਅਦ ਅਸੀਂ ਪਹੁੰਚ ਚੁੱਕੇ ਹਾਂ। ਦੇਖੋ ਤੁਸੀਂ, ਕਾਰ ਸੇਵਾ, ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਲੁਧਿਆਣਾ, ਕਾਰ ਸੇਵਾ ਦਫ਼ਤਰ। ਆਓ ਹੁਣ ਤੁਹਾਨੂੰ ਲੈ ਚੱਲਦੇ ਹਾਂ ਆਪਾਂ ਲੰਗਰ ਹਾਲ ਵੱਲ। ਲੰਗਰ ਹਾਲ ਜੀ ਦੇ ਦਰਸ਼ਨ ਕਰਾਉਂਦੇ ਹਾਂ, ਜਿੱਥੇ ਲੰਗਰ ਹਾਲ ਦੇ ਵਿੱਚ ਲਿਖਿਆ ਹੈ, ਖਾਓ ਮਨ ਭਰ, ਛੱਡੋ ਨਾ ਕੰਨ ਭਰ। ਆਲਮਗੀਰ ਜੀ ਦੀ ਖੂਬਸੂਰਤੀ। ਸੋ
ਘੁੰਮ ਕੇ ਦਰਸ਼ਨ ਕਰਦੇ।
ਲੋ ਸੰਗਤ ਜੀ, ਇੱਥੇ ਛਬੀਲ ਠੰਡਾ ਪਾਣੀ ਮਿਲਦਾ ਹੈ। ਗੁਰੂ ਕਾ ਲੰਗਰ ਸਿੱਧਾ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਲੰਗਰ ਹਾਲ ਵੱਲ। ਦੇਖੋ ਆਲਮਗੀਰ ਦੀ ਖੂਬਸੂਰਤੀ। ਆਲਮਗੀਰ। ਸੋ ਦੋ ਸੰਗਤ ਜੀ, ਤੁਹਾਨੂੰ ਇੱਕ ਗੱਲ ਦੱਸਦਾ ਮੈਂ, ਆਲਮਗੀਰ ਪਿੰਡ ਹੈ, ਪਿੰਡ ਵਿੱਚ ਮੰਜੀ ਸਾਹਿਬ ਗੁਰਦੁਆਰਾ ਹੈ। ਸੋ ਕਈ ਸੰਗਤ ਜੀ ਕਹਿੰਦੇ ਨੇ ਆਲਮਗੀਰ ਜਾਣਾ, ਆਲਮਗੀਰ ਜਾਣਾ। ਆਲਮਗੀਰ ਪਿੰਡ ਦਾ ਨਾਮ ਹੈ। ਸੋ ਇਹ ਕਿਹਾ ਕਰੋ ਕਿ ਮੰਜੀ ਸਾਹਿਬ ਗੁਰਦੁਆਰੇ ਜਾਣਾ ਹੈ। ਮੰਜੀ ਸਾਹਿਬ ਗੁਰਦੁਆਰੇ ਦਾ ਨਾਮ ਹੈ। ਸਥਾਨੀ ਸਥਾਨ ਮੰਜੀ ਸਾਹਿਬ, ਆਲਮਗੀਰ ਪਿੰਡ ਦਾ ਨਾਮ ਹੈ। ਆਓ ਲੰਗਰ ਹਾਲ, ਗੁਰੂ ਦਾ ਲੰਗਰ। ਇਹ ਹੈ ਗੁਰੂ ਘਰ ਦਾ ਲੰਗਰ ਹਾਲ। ਇਹ ਹੈ ਗੁਰੂ ਘਰ ਦਾ ਲੰਗਰ ਹਾਲ।
ਦੇਖੋ ਸੰਗਤ ਜੀ ਜਾ ਰਹੇ ਨੇ, ਬਰਤਨ ਦੇ ਰਹੇ ਨੇ, ਲੰਗਰ ਛਕ ਰਹੇ ਨੇ। ਆਓ ਆਪਾਂ ਹੁਣ ਅੰਦਰ ਚੱਲਦੇ ਹਾਂ, ਲੰਗਰ ਛਕਦੇ ਹਾਂ। ਲੋ ਸੰਗਤ ਜੀ, ਗੁਰੂ ਦੇ ਲੰਗਰ ਹਾਲ ਦੇ ਵਿੱਚ ਕਿੰਨੀਆਂ ਸੰਗਤਾਂ ਲੰਗਰਾਂ ਛਕ ਰਹੀਆਂ ਨੇ। ਇਹ Guru gobind singh ਜੀ ਨੇ ਊਚ ਨੀਚ ਦੀ ਪ੍ਰਥਾ ਨੂੰ ਖਤਮ ਕੀਤਾ, ਜਿੱਥੇ ਕੋਈ ਵੱਡਾ ਛੋਟਾ ਨਹੀਂ, ਸਭ ਇੱਕ ਬਰਾਬਰ ਹੋ ਕੇ ਲੰਗਰ ਛਕਦੇ ਹਨ। ਦੇਖੋ,
ਉਹ ਦੇਖੋ ਲਿਖਿਆ ਹੈ, ਖਾਓ ਮਨ ਭਰ, ਛੱਡੋ ਨਾ ਕਣ ਭਰ। ਸੋ ਸੰਗਤ ਜੀ, ਹੁਣ ਅਸੀਂ ਲੰਗਰ ਛਕ ਲਈਏ। ਲੰਗਰ ਛਕ ਕੇ ਆਓ ਲੰਗਰ ਦਾ ਆਨੰਦ ਮਾਣਦੇ ਹਾਂ। ਲੋ ਸੰਗਤ ਜੀ, ਗੁਰੂ ਦਾ ਲੰਗਰ ਛਕ ਰਹੇ ਹਾਂ। ਬਾਬਾ ਜੀ ਸਭ ਤੇ ਮਿਹਰ ਕਰਨ। ਗੁਰੂ ਜੀ ਦਾ ਲੰਗਰ ਛਕ ਕੇ ਦੇਖੋ ਸੰਗਤ ਸੇਵਾ ਕਰ ਰਹੀ ਆ, ਬਰਤਨ ਸਾਫ ਭਾਂਡੇ ਮਾਂਜਣ ਦੀ ਸੇਵਾ ਕਰ ਰਹੀ ਆ ਸੰਗਤ। ਉਹ ਜੂਠੇ ਬਰਤਨ ਸੇਵਾਦਾਰ ਫੜ ਰਹੇ ਨੇ, ਇੱਧਰ ਵੀ ਜੂਠੇ ਬਰਤਨ ਦੇ ਰਹੇ ਨੇ, ਜੋ ਕਿ ਭਾਂਡੇ ਧੋਣ ਦੀ ਸੇਵਾ ਕਰ ਰਹੇ ਨੇ ਸੰਗਤ ਜੀ। ਦੇਖੋ ਸੰਗਤ ਆ ਰਹੀ ਆ, ਭਾਂਡੇ ਧੋਣ ਦੀ ਸੇਵਾ ਸੰਗਤ ਜੀ ਕਰ ਰਹੀ ਆ।
ਹੈਲੋ ਸੰਗਤ ਜੀ, ਦੇਖ ਸਕਦੇ ਹੋ ਤੁਸੀਂ ਇੱਥੇ ਲੰਗਰ ਬਣਦਾ ਪਿਆ ਵਾ, ਤੁਸੀਂ ਦੇਖ ਸਕਦੇ ਹੋ।
ਲੋ ਸੰਗਤ ਜੀ, ਇਹ ਹੈ ਦੀਵਾਨ ਹਾਲ। ਦੀਵਾਨ ਹਾਲ ਦੇ ਵਿੱਚ ਅਸੀਂ ਮੱਥਾ ਟੇਕਾਂਗੇ ਹੁਣ। ਸੋ ਵੰਸ਼ ਮੱਥਾ ਟੇਕ ਰਿਹਾ, ਫਿਰ ਉਸ ਤੋਂ ਬਾਅਦ ਮੈਂ ਮੱਥਾ ਟੇਕੂੰਗਾ। ਸੋ ਮੱਥਾ ਟੇਕ ਕੇ ਪੂਰੇ ਦਸ ਪੰਦਰਾਂ ਮਿੰਟ ਬੈਠਾਂਗੇ, ਬਾਬਾ ਜੀ ਦਾ ਦੀਵਾਨ ਸੁਣਾਂਗੇ।
ਸਾਰੀ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੁਹਾਨੂੰ ਵਲੋਗ ਸਾਡਾ ਕਿੱਦਾਂ ਦਾ ਲੱਗਿਆ, ਸੋ ਸਾਨੂੰ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਸੋ ਦੋਸਤੋ, ਧਾਰਮਿਕ ਸਥਾਨ ਦਾ ਵਲੋਗ ਜਦੋਂ ਅਸੀਂ ਬਣਾਉਂਦੇ ਆ, ਬੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਬੜੀ ਮਿਹਨਤ ਲੱਗਦੀ ਆ, ਕਿਉਂਕਿ ਸੰਗਤ ਦੇ ਵਿੱਚ ਸ਼ੂਟ ਕਰਨਾ ਬਹੁਤ ਔਖਾ ਹੁੰਦਾ। ਸੋ ਉੱਥੋਂ ਦੇ ਸੇਵਾਦਾਰ ਵੀ ਕਈ ਰੋਕਦੇ ਹੁੰਦੇ ਆ ਕਿ ਇੱਥੇ ਸ਼ੂਟ ਤੁਸੀਂ ਨਹੀਂ ਕਰਨਾ। ਫਿਰ ਉਹਨਾਂ ਨੂੰ ਅਸੀਂ ਦੱਸਦੇ ਆ ਕਿ ਅਸੀਂ ਗੁਰਦੁਆਰੇ ਸਾਹਿਬ ਜੀ ਦੇ ਇਤਿਹਾਸ ਬਾਰੇ ਜਿਨ੍ਹਾਂ ਨੂੰ ਨਹੀਂ ਪਤਾ ਉਹ ਦੱਸ ਦੱਸਦੇ ਹਾਂ। ਸੋ ਜੇ ਤੁਹਾਨੂੰ ਸਾਡੀ ਇਸ ਮਿਹਨਤ ਚੰਗੀ ਲੱਗੀ ਜਾਂ ਉਹ ਜੇ ਤੁਹਾਨੂੰ ਇਹ ਵਲੋਗ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਸਬਸਕ੍ਰਾਈਬ ਕਰਨ ਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਹੋਰ ਵਧੀਆ ਵਲੋਗ ਬਣਾਉਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।